ਹੜਾਂ ਦੀ ਮਾਰ ਪੂਰਾ ਹੀ ਪੰਜਾਬ ਚੱਲ ਰਿਹਾ ਹੈ ਤੇ ਉਥੇ ਹੀ ਲਗਾਤਾਰ ਕਿਸਾਨਾਂ ਦੀਆਂ ਫਸਲਾਂ ਖਰਾਬ ਹੋ ਗਈਆਂ ਨੇ ਤੇ ਦੂਜੇ ਪਾਸੇ ਕਾਫੀ ਭਾਰੀ ਨੁਕਸਾਨ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਹੋਇਆ ਤੇ ਉਥੇ ਹੀ ਲਗਾਤਾਰ ਹੜਪੀੜਤਾ ਦੀ ਮਦਦ ਸਿਆਸਤਦਾਨ ਜਥੇਬੰਦੀਆਂ ਤੇ ਸਿੱਖ ਜਥੇਬੰਦੀਆਂ ਕਰਦੀ ਹੋਈਆਂ ਨਜ਼ਰ ਆ ਰਹੀਆਂ ਨੇ ਹੁਣ ਜਗਿੰਦਰ ਅਗਰਾਹ ਦਾ ਬਿਆਨ ਸਾਹਮਣੇ ਆ ਰਿਹਾ ਹੈ ਹੜਪੀੜਤਾ ਨੂੰ ਲੈ ਕੇ ਉਹਨਾਂ ਨੇ ਬਿਆਨ ਦਿੱਤਾ ਹੈ ਤੇ disso ਬਾਅਦ ਉਥੇ ਹੀ ਕਿਸਾਨ ਜਥੇਬੰਦੀਆਂ ਨੇ ਵੀ ਇੱਕ ਵੱਡੀ ਅਪੀਲ ਕਰ ਦਿੱਤੀ ਹੈ ਹੋਰ ਕੀ ਕੁਝ ਕਹਿਣਾ ਆਓ ਤੁਹਾਨੂੰ ਸੁਣਾਉਣੇ ਹੈ ਹਰਤ ਨੇ ਜਿਹੜੀਆਂ ਹਰਪੀਟ ਦੇ ਲੋਕਾਂ ਦੀਆਂ ਉਹਦੇ ਵਿੱਚ ਬਹੁਤ ਮੰਗੀਆਂ ਹਾਲ ਤਾਂ ਹੈ ਬਹੁਤ ਵੱਡਾ ਹਿੱਸਾ ਲੋਕਾਂ ਦਾ ਉਹ ਹੈ ਕਿਸਾਨਾਂ ਦਾ ਮਜੂਰਾਂ ਦਾ ਜਿਹੜੇ ਅਜੇ ਘਰਾਂ ਦੇ ਵਿੱਚ ਨਹੀਂ ਉਹਨਾਂ ਦੇ ਖਾਤਰ ਜਿਸ ਸਮਗਰੀ ਤੁਸੀਂ ਭੇਜਦੇ ਹੋ ਖਾਣ ਪੀਣ ਦੀ ਤਾਂ ਉਹਨਾਂ ਦਾ ਨਗਰਪਾਣੀ ਦਾ ਪ੍ਰਬੰਧ ਤਾਂ ਨਾਲ ਨਹੀਂ ਕੀਤਾ ਜਾਂਦਾ ਜਿਹੜੀ ਸਮਗਰੀ ਦੀ ਉਹਨਾਂ ਨੂੰ ਲੰਮੇ ਦਾ ਤੋਂ ਰੋੜ ਹੈ ਜਿਹਦੇ ਵਿੱਚ ਤੂੜੀ ਹੈ ਚਾਰ ਹੈ ਉਹਨਾਂ ਦੇ ਰਣਾਸਤੇ ਦਾਣੇ ਨੇ ਉਹਨਾਂ ਦੇ ਪਸੂਆਂ ਨੂੰ ਹੀਡ ਹੈ ਜਾਂ ਜਿਹੜੀਆਂ ਦਵਾਈਆਂ ਨੇ ਕੱਪੜੇ ਨੇ ਮੰਗੇ ਨੇ ਜਿਹੜੀ ਇਹ ਮਦਦ ਹੈ ਇਹ ਉਹਨਾਂ ਚੱਤਕ ਜਿਹੜੇ ਪਿੰਡ ਨੇ ਜਿਹੜੇ ਡੇਰੇ ਨੇ ਜਿੱਥੇ ਪਾਣੀ ਖੜਾ ਹੈ ਜਿੱਥੇ ਹੁਣ ਰਾਹ ਨਹੀਂ ਜਿੱਥੇ ਰਾਹਤ ਪਹੁੰਚ ਨਹੀਂ ਰਹੀ ਪੂਰੇ ਜ਼ਿਲ੍ਹੇ ਚ ਤੱਕ ਉਹਨਾਂ ਡੇਰਿਆਂ ਨੂੰ ਉਹਨਾਂ ਪਿੰਡਾਂ ਨੂੰ ਸੜਕਾਂ ਨਹੀਂ ਬਣਦੀਆਂ ਰਾਹ ਨਹੀਂ ਬਣਦਾ ਉਹਨਾਂ ਦੀਆਂ ਰਾਹਾਂ ਤੋਂ ਉਹ ਕੋਲੇ ਜਾ ਨਹੀਂ ਸਕਦੇ ਇਹ ਮੁਸ਼ਕਲ ਆਉਂਦੀ ਇਸ ਕਰਕੇ ਲੱਗਰ ਪਾਣੀ ਦੀ ਮਦਦ ਜੇ ਪੀੜਤ ਕਲਪਾਂ ਵਿੱਚ ਲੋਕਾਂ ਨੇ ਨੂੰ ਮਦਦ ਕਰਨੀ ਆ ਉਹ ਜ਼ਰੂਰ ਲੈ ਕੇ ਜਾਓ ਤੁਸੀਂ ਪਰ ਇਹ ਲੰਮਾ ਚੱਲਣਾ ਹੈ ਇਹ ਪ੍ਰੋਸੈਸ ਮਹੀਨਾ ਡੇਢ ਮਹੀਨਾ ਚੱਲ ਸਕਦਾ ਹੈ ਇਸ ਕਰਕੇ ਇਹਦੀ ਤਿਆਰੀ ਰੱਖੋ ਤੇ ਸਾਰੇ ਪਿੰਡਾਂ ਦੇ ਵਿੱਚੋਂ ਧੂੜੀ ਛਾਰਾ ਪੱਠੇ ਦੇ ਰੂਪ ਦੇ ਵਿੱਚ ਦਾਣੇ ਦੇ ਰੂਪ ਦੇ ਵਿੱਚ ਹੀੜ ਦੇ ਰੂਪ ਦੇ ਵਿੱਚ ਤਣਕ ਕਪੜੇ ਮੰਜੀ ਵੀ ਕਹਿਣਾ ਜਹੀ ਦੀ ਮਦਦ ਦਾ ਜਿਹੜੀ ਆਪਾਂ ਨੂੰ ਲੰਮੇ ਦਾ ਤੁਰੂਣਾ ਕਿਉਂਕਿ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਕਰਾਂਗੇ। ਕੋਈ ਨਹੀਂ ਘਰੋਂ ਵੇ ਘਰ ਹੋਏ ਹੋਏ। ਉਹਨਾਂ ਦੀ ਬਚਤ ਕਰਨ ਵਾਸਤੇ ਆਪਾਂ ਨੂੰ ਪੂਰਾ ਤਿਆਰ ਰਹਿਣਾ ਚਾਹੀਦਾ ਹੈ। ਤੇ ਜਥੇਬੰਦੀ ਦਾ ਫੈਸਲਾ ਹੈ ਵੀ ਤਲਮਨ ਧਨ ਨਾਲ ਜਿੰਨੀ ਸਾ ਤੋਂ ਮਤ ਹੋ ਸਕੇ ਸਾਡੇ ਪੰਜਾਬ ਦੇ ਲੋਕ ਕਰਨ ਕਹਿ ਰਹੇ ਤੁਸੀਂ ਦਰਗਾਹ ਤੇ ਜਾਓ। ਕਰਾਂ ਦੇ ਵਿੱਚੋਂ ਇਹ ਇਕੱਠੀ ਕਰਕੇ ਤੂੜੀ ਵਗੈਰਾ ਇਕੱਠੀ ਕਰਕੇ ਉਦਨ ਨੂੰ ਉਤਜਾਉਣ ਦੀ ਖਾਤਰ ਲੰਮੇ ਦਾਤੋਂ ਤਿਆਰੀ ਕਰੋ ਦੂਜੀ ਗੱਲ ਇਹ ਹੈ ਵੀ ਜਿਹੜੀ ਮਦਦ ਤੇ ਸਾਨੂੰ ਫੋਨ ਆਉਂਦੇ ਨੇ ਸਾਥੀ ਫੋਨ ਕਰਦੇ ਨੇ ਵੀ ਅਸੀਂ ਇਹ ਹੱਟਪੀਟਾਂ ਦੀ ਮਦਦ ਕਰਨਾ ਚਾਹੁੰਦੇ ਆ ਤੇ ਸਾਨੂੰ ਕੋਈ ਥਾਂ ਨਹੀਂ ਮਿਲਦਾ ਕਿ ਨੂੰ ਕਹੀਏ ਅਸੀਂ ਉਹਨਾਂ ਸਾਥੀਆਂ ਨੂੰ ਬੇਨਤੀ ਕਰਦੇ ਆਂ ਵੀ ਜੇਕਰ ਕੋਈ ਹੱਟਪੀਟ ਚ ਲੋਕਾਂ ਦੀ ਮਦਦ ਕਰਨ ਵਾਸਤੇ ਸਾਡੇ ਨਾਲ ਸਹਿਯੋਗ ਕਰਨਾ ਚਾਹੁੰਦਾ ਹੈ ਉਹ ਰਾਸ਼ੀ ਦੇ ਰੂਪ ਚ ਕੋਈ ਨਾਂ ਦੀ ਦੇ ਰੂਪ ਚ ਦੇਣਾ ਚਾਹੁੰਦਾ ਹੈ ਉਹ ਇੰਦਰ ਸੰਸਥਾ ਦੇ ਨਾਲ ਸੰਪਰਕ ਕਰ ਸਕਦਾ ਤਾਂ ਕਿ ਉਸ ਮਦਦ ਲੈਣ ਉਹਨਾਂ ਦੇ ਵਿੱਚ ਦਵਾਈਆਂ ਪੂਟੀਆਂ ਦਾ ਜਿਹੜੀ ਬਾਜ਼ਾਰੋਂ ਖਰੀਦਣੀਆਂ ਚੀਜ਼ਾਂ ਨੇ ਉਹਨਾਂ ਜਾ ਕੇ ਉਧਰ ਮਦਦ ਦੇ ਰੂਪ ਚ ਕਿਸੇ ਹੋਰ ਸੰਸਥਾ ਦੀ ਮਦਦ ਨਾਲ ਉਹ ਕੈਂਪ ਦੇ ਵਿੱਚ ਉਹ ਅਸੀਂ ਉਹ ਮਦਦ ਕਰ ਸਕੀਏ ਅਸੀਂ ਸਾਰੇ ਉਹਨਾਂ ਲੋਕਾਂ ਨੂੰ ਬੇਨਤੀ ਕਰਦੇ ਆ ਜਿਹੜੇ ਹੱਣ ਪੀੜ ਤਾਂ ਦੀ ਮਦਦ ਕਰਨਾ ਚਾਹੁੰਦੇ ਨੇ ਉਹਨਾਂ ਦੇ ਪ੍ਰੋਸੀ ਦੇ ਕੇਤੇ ਪਾ ਜਦੇ ਉਹ ਸਾਡੇ ਨਾਲ ਸੰਪਰਕ ਕਰਨ ਉਹ ਕਾਂਦਰਾਸ਼ੀ ਦੇ ਰੂਪ ਦੇ ਵਿੱਚ ਕਿਸੇ ਹੋਰ ਰੂਪ ਦੇ ਵਿੱਚ ਜਿਸ ਤਰ੍ਹਾਂ ਦੀ ਵੀ ਉਹ ਮਦਦ ਕਰਨਾ ਚਾਹੁੰਦੇ ਨੇ ਉਹ ਸਾਡੇ ਨਾਲ ਦਾਪਤਾ ਕਰਨਾ ਤੇ ਅਸੀਂ ਅੱਜ ਕਰਾਂਗੇ ਪੰਜਾਬ ਦੇ ਲੋਕਾਂ 'ਚੋ ਕਿ ਜਿੰਨੇ ਹੁਣ ਤੁਸੀਂ ਵੱਡੀ ਪੱਧਰ ਤੇ ਬਹੁਤ ਮਦਦ ਉਹਨਾਂ ਜਾ ਰਹੀ ਹੈ ਉਹ ਸਾਥੀ ਵੀਡੀਓ ਪਾ ਰਹੇ ਨੇ ਕਿ ਮਦਦ ਉੱਥੇ ਨਹੀਂ ਪਹੁੰਚ ਰਹੀ ਜਿਹੜੇ ਪੀੜਤ ਲੋਕ ਕਿਉਂਕਿ ਉਹ ਲੋਕ ਨੇ ਉਹ ਵੱਡੀਆਂ ਸ਼ੜਕਾਂ ਤੋਂ ਬਹੁਤ ਦੂਰ ਨੇ ਦੇਣਾ ਤੇ ਬੈਠੇ ਨੇ ਰਾਵੀ ਦੇ ਕੰਢੇ ਦਾ ਏਰੀਆ ਇਧਰ ਫਾਜ਼ਲਕੇ ਦਾ ਏਰੀਆ ਤਰਤਰ ਦਾ ਏਰੀਆ ਜਿਹੜੇ ਇਹਨਾਂ ਲੋਕਾਂ ਨੂੰ ਉਧਰ ਜਿਹੜੇ ਬਿਆਸ ਦੀ ਮਾਰ ਹੇਠਾ ਆਏ ਹੋਏ ਪਟਣਕੋਟ ਤੇ ਪਿੰਡ ਨੇ ਜਨਤ ਮਾਝੇ ਦੇ ਵਿੱਚ ਕਾਫੀ ਵੱਡੀ ਪੱਧਰ ਤੇ ਜਿਹੜੇ ਡੇਰੇ ਨੇ ਜਿੱਥੇ ਕੋਈ ਬੰਦਾ ਪਿੰਡਾਂ ਵਿੱਚ ਨਹੀਂ ਪਹੁੰਚਿਆ ਜਿੱਥੇ ਉਹਨਾਂ ਨੂੰ ਹੈਲੀਕਾਪਟਰਾਂ ਜੀ ਉਹਨਾਂ ਦੇ ਘਰ ਵੀ ਲੈ ਕੇ ਆਏ ਨੇ ਤਾਂ ਜਿਹੜੀ ਰਾਹਤ ਸਮੱਗਰੀ ਅਸੀਂ ਉਹਨਾਂ ਨੂੰ ਦੇਣਾ ਚਾਹੁੰਦੇ ਆਂ ਉਹ ਸਾਂਭਣਗੇ ਤਾਂ ਤਾਂ ਹੀ ਨਾ ਜੇ ਘਰ-ਵਾਰ ਉਹਨਾਂ ਦਾ ਦਾਦੇ ਘਰ ਹੋਣਗੇ ਉਹ ਤਾਂ ਹੀ ਉਹ ਛੇ ਵੀ ਜਾਂਦਾ ਰੈਸ਼ਨ ਹੈ ਕਿ ਜਰਮੀ ਵੀ ਜਾਂਦਾ ਰੈਸ਼ਨ ਉੱਪਰ ਜਾਊਗਾ ਸਾਫ਼ ਕੀ ਰੱਖਣ ਕੀ ਜੀਏਗਾ ਆਪਣੇ ਘਰ ਝੋਣਗੇ ਜਾਂ ਉਹਨਾਂ ਦੇ ਠੱਠੇ ਘਰ ਨੂੰ ਸਵਾਗਤ ਕਰਨ ਵਾਸਤੇ ਕੋਈ ਮਦਦ ਹੋਊਗੀ ਜਾਂ ਉਹਨਾਂ ਦੇ ਬਾਅਦ ਇੱਕ ਦੂਜੇ ਪੀੜ ਤੋਂ ਬਾਅਦ ਉਹ ਦਵਾਈਆਂ ਦਾ ਇੰਜਣ ਚੱਲ ਸਕਦਾ ਉਹਦੀ ਦਵਾਈਆਂ ਬੁਟੀਆਂ ਦੀ ਮਦਦਦਾ ਹੋਊਗਾ ਜਿਹਨੇ ਲੰਮੀ ਮਦਦ ਦੀ ਲੋੜ ਹੈ ਇਹ ਇਹ ਐਂ ਜੀ ਹੈ ਵੀ ਇਹੀ ਬੜਾ ਇਹ 2-4 ਦਿਨਾਂ ਦੀ ਖੇੜਾ ਹੈ ਹੁਣ ਕੋ ਹੜਪੀੜ ਤਾਂ ਨਹੀਂ ਮਦਦ ਆਲੀ ਗੱਲ ਜਾਂਦੀ ਐ ਤੇ ਪਿੱਛੋ ਜਾ ਕੇ ਇਹ ਇਹ ਦੰਪੂਕ ਦੇ ਸੋਦਾ ਇਹ ਲੰਮੇ ਦਾ ਨਾਲ ਆਪਾਂ ਨੂੰ ਬਦਦਤ ਕਰਨੀ ਚਾਹੀਦੀ ਐ ਮੇਰੀ ਬੇਤੀ ਐ ਸਾਰੇ ਮੇਰੀ ਭਾਰਤੀ ਕਿਸਾਨ ਨੂੰ ਦਿੱਤਾ ਹੋਰਾ ਹਾਂ ਵੀ ਆਪ ਨੂੰ ਅਨੁਸਾਰ ਨੂੰ ਬੇਤੀ ਆਪਣਾ ਦੇ ਲੋਕਾਂ ਨੂੰ ਵੀ ਲੰਮੇ ਦਾ ਤੋਂ ਸਾਨੂੰ ਇਹਦੀ ਮਦਦ ਕਰਨੀ ਚਾਹੀਦੀ ਐ ਕਿਉਂਕਿ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਜਿਹੜੀਆਂ ਅਸੀਂ ਜੋ ਬੋਲਚੇ ਨਾਲ ਜੁੜੀਆਂ ਹੋਈਆਂ ਨੇ ਉਹਨਾਂ ਨੇ ਵੀ ਇਸ ਮਦਦ ਦਾ ਹੇ ਗਰੰਡਾ ਜ਼ੋਰ ਨਾਲ ਬੰਦ ਕਰਨ ਦਾ ਫੈਸਲਾ ਲਿਆ ਕਿ ਲੰਮੇ ਦਾਤ ਤੱਕ ਬੰਦ ਕਰਨਾ ਫੈਸਲਾ ਕੀਤਾ